ਅੱਜ ਇਹਨਾਂ ਦੀ ਖੁਸ਼ੀ ਦੱਸ ਰਹੀ ਆ ਵੀ ਕਿੰਨੀ ਖੁਸ਼ੀ ਆ ਨਾ। ਪਹਿਲਾਂ ਅਸੀਂ ਜਦੋਂ ਕੋਈ ਚੀਜ਼ ਕਲੇਮ ਕਰਦੇ ਹਾਂ, ਅਸੀਂ ਆਹ ਬਣਾ ਦਾਂਗੇ, ਅਸੀਂ ਉਹ ਕਰ ਦਾਂਗੇ, ਬੰਦੇ ਦੇ ਹੱਥ ਕੁਛ ਵੀ ਨਹੀਂ ਹੈਗਾ ਕਰਨ ਨੂੰ ਨਾ। ਮਹਾਰਾਜ ਆਪ ਕਰਾਉਣ ਵਾਲਾ, ਉਹੀ ਹੱਥ ਫੜ ਕੇ ਕਰਾਵੇ ਹਨਾ। ਸੋ ਮਹਾਰਾਜ ਨੇ ਕਰਵਾਇਆ, ਅੱਜ ਕਲਗੀਧਰ ਟਰਸਟ ਵੱਲੋਂ ਇਹ ਉਪਰਾਲਾ ਕੀਤਾ ਗਿਆ ਨਾ, ਤੇ ਇਸ ਟਰਸਟ ਨਾਲ ਰਲ ਕੇ ਅਸੀਂ ਵੀ ਕੁਛ ਕਰ ਲਏ ਨੇ ਜੀ ਨਾ ਸੇਵਾ ਵਾਸਤੇ ਨਾ। ਸਾਰੀਆਂ ਜਥੇਬੰਦੀਆਂ, ਸਾਰੀਆਂ ਜਿੰਨੀਆਂ ਵੀ ਐਨ ਜੀ ਓ, ਸਮਾਜ ਸੇਵੀ, ਕਲਾਕਾਰ ਜਿਹੜੇ ਵੀ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਨੇ, ਬਹੁਤ ਵਧੀਆ ਯਾਰ। ਮੈਨੂੰ ਲੱਗਦਾ ਵੀ ਸਾਰਿਆਂ ਦੀ ਸ਼ਲਾਘਾ ਕਰਨੀ ਚਾਹੀਦੀ ਆ। ਇੱਕ ਹੋਰ ਗੱਲ ਆ, ਜਦੋਂ ਕੱਲ੍ਹ ਨੂੰ ਕੋਈ ਉੱਨੀ ਇੱਕੀ ਗੱਲ ਹੁੰਦੀ ਆ, ਮਾੜੀ ਮੋਟੀ ਗੱਲ ਵੀ ਹੈ ਨਾ, ਪਿੱਛੇ ਪੈ ਜਾਂਦੇ ਨੇ ਲੋਕ ਕਲਾਕਾਰਾਂ ਦੇ ਹਨਾ, ਬਹੁਤ ਈਜ਼ੀ ਟਾਰਗੇਟ ਹੁੰਦੇ ਨੇ, ਪਰ ਉਦੋਂ ਵੀ ਸੋਚਣਾ ਚਾਹੀਦਾ। ਘਰ ਦੇਖੋ, ਹਮੇਸ਼ਾ ਜਿਹੜਾ ਵਤੀਰਾ ਸਾਡੇ ਵੱਲ ਤਾਂ ਮਾੜਾ ਹੀ ਹੁੰਦਾ ਨਾ ਉਹਨਾਂ ਦਾ, ਪੰਜਾਬ ਵੱਲ ਹਮੇਸ਼ਾ ਹੀ ਮਾੜਾ ਵਤੀਰਾ ਰਿਹਾ ਨਾ। ਤੇ ਹੁਣ ਜਿਹੜੀ ਸਾਡੀ ਆਪਣੀ ਸਰਕਾਰ ਆ, ਉਹ ਤੋਂ ਵੀ ਬਥੇਰੇ ਲਾਂਭੇ ਨੇ ਲੋਕਾਂ ਨੂੰ ਹਨਾ। ਸੋ ਮੈਨੂੰ ਲੱਗਦਾ ਵੀ ਇਹ ਆ ਵੀ ਨਹੀਂ, ਜੋ ਕਿਹਾ ਸੀ ਉਹਨਾਂ ਨੇ ਉਹਦੇ ਉੱਤੇ ਪੂਰੀਆਂ ਉਤਰੀਆਂ ਨਾ ਸਰਕਾਰਾਂ, ਤੇ ਲੋਕ ਹੀ ਲੋਕਾਂ ਨਾਲ ਖੜੇ ਨੇ।
ਤੋ ਪੰਜਾਬ ਦੇ ਮਕਬੂਲ ਗਾਇਕ Harf Cheema ਪਹੁੰਚੇ ਨੇ ਪਿੰਡ ਮੁਜ਼ੱਫਰਪੁਰ, ਜਿੱਥੇ ਪੀੜਤ ਪਰਿਵਾਰਾਂ ਨੂੰ ਨਵੇਂ ਕ- ਘਰ ਜਿਹੜੇ ਹੈ ਦਿੱਤੇ ਜਾ ਰਹੇ, ਰਸਮੀ ਉਦਘਾਟਨ ਕੀਤਾ ਜਾ ਰਿਹਾ। ਤੋ ਇਹ ਉਪਰਾਲਾ ਕਲਗੀਧਰ ਟਰਸਟ ਗੁਰਦੁਆਰਾ ਬੜੂ ਸਾਹਿਬ ਵੱਲੋਂ ਕੀਤਾ ਗਿਆ ਹੈ। ਵੱਡੇ ਪੱਧਰ ਤੇ ਸੇਵਾ ਕਾਰਜ, ਰਾਹਤ ਕਾਰਜ ਜਾਰੀ ਨੇ ਔਰ ਲਗਾਤਾਰ ਅਸੀਂ ਉਹ ਤਸਵੀਰਾਂ ਸਾਂਝੀਆਂ ਕਰ ਰਹੇ ਜਿੱਥੇ ਸਿੱਖ ਕੌਮ ਦੀਆਂ ਵੱਖ-ਵੱਖ ਨੁਮਾਇੰਦਾ ਜਥੇਬੰਦੀਆਂ, ਕਾਰ ਸੇਵਾ ਸੰਪਰਦਾਵਾਂ, ਸੰਤ ਮਹਾਂਪੁਰਸ਼ ਜਾਂ ਸਮਾਜ ਸੇਵੀ ਸੰਸਥਾਵਾਂ ਨੇ ਆ ਕੇ ਮੁਸੀਬਤ 'ਚ ਘਿਰੇ ਲੋਕਾਂ ਦੀ ਬਾਂਹ ਫੜੀ ਹੈ। ਪਰ ਇੱਕ ਵੱਖਰਾ ਉਪਰਾਲਾ, ਇੱਕ ਨਿਵੇਕਲਾ ਉਪਰਾਲਾ ਕੀਤਾ ਗਿਆ ਹੈ ਬੜੂ ਸਾਹਿਬ ਟਰਸਟ ਵੱਲੋਂ, ਜਿੱਥੇ ਉਹ ਪਰਿਵਾਰ ਜਿਨ੍ਹਾਂ ਦੇ ਘਰ ਰੁੜ ਗਏ ਹੜ੍ਹਾਂ ਦੇ ਵਿੱਚ, ਉਹ ਸੁਪਨਿਆਂ ਦੇ ਘਰ ਜਿਹੜੇ ਪਾਣੀ ਦੇ ਵਿੱਚ ਰੁੜ ਗਏ ਸੀ, ਅੱਜ ਨਵੇਂ ਘਰ ਬ- ਬਣਾਉਣ ਦਾ ਸੇ ਜਿਹੜਾ ਉਪਰਾਲਾ ਹੈ, ਇੱਕ ਨਵਾਂ ਕਨਸੈਪਟ ਹੈ, ਪਫ ਪੈਨਲ ਦੇ ਘਰ ਤਿਆਰ ਕੀਤੇ ਗਏ ਹੈ ਜੋ ਲਗਭਗ ਦੋ ਦੋ ਤਿੰਨ ਤਿੰਨ ਦਿਨਾਂ ਦੇ ਵਿੱਚ ਤਿਆਰ ਹੋਣਗੇ। ਤਾਂ ਅੱਜ Harf Cheema ਉਪ- ਉਚੇਚੇ ਤੌਰ ਤੇ ਇੱਥੇ ਪਹੁੰਚੇ ਨੇ। ਭਾਜੀ, ਸਭ ਤੋਂ ਪਹਿਲਾਂ ਤਾਂ ਅੱਜ ਜਿਹੜੇ ਅ, ਖੁਸ਼ੀ ਦੇ ਹੰਝੂ ਇਹਨਾਂ ਲੋਕਾਂ ਦੀ ਅੱਖਾਂ 'ਚ ਦੇਖ ਰਹੇ ਹੋ, ਕੀ ਕਹਿਣਾ ਚਾਹੋਗੇ, ਕਿੰਨਾ ਸ਼ਬਦ ਬਿਆਨ ਕਰੋਗੇ ਇਸ ਸਥਿਤੀ ਨੂੰ?
ਹਾਂਜੀ, ਗੁਰੂ ਦੇ ਸਿੰਘ ਨੇ ਜੀ ਬਾਈ ਹੋਣੀ ਹੈ ਨਾ, ਗ੍ਰੰਥੀ ਸਿੰਘ ਨੇ ਸਾਡੇ ਵੀਰ ਜੀ, ਆ ਜਾਓ ਤੇ ਆਪਣਾ ਤੇ ਆਪਣਾ ਇਹਨਾਂ ਨੂੰ ਹਨਾ। ਤੇ ਘਰ ਬਹੁਤ ਵੱਡੀ ਚੀਜ਼ ਹੁੰਦੀ ਆ ਜੀ, ਤੇ ਆਪਣਾ ਅੱਜ ਇਸ ਪਰਿਵਾਰ ਨੂੰ ਹਨਾ ਤੇ ਘਰ ਬਣਾ ਕੇ ਦਿੱਤਾ ਗਿਆ, ਤੇ ਇਹਨਾਂ ਤੋਂ ਤੁਸੀਂ ਪੁੱਛੋ ਮੈਨੂੰ ਲੱਗਦਾ ਬਿਹਤਰ ਆ ਜੀ। ਤੇ ਬਾਈ ਜੀ, ਮਹਾਰਾਜ ਦੀ ਕਿਰਪਾ ਹੋਈ ਆ ਨਾ।
ਹਾਂਜੀ, ਹੋ ਗਈ ਬਹੁਤ ਮਹਾਰਾਜ ਦੀ ਕਿਰਪਾ ਹੈ।
ਤੇ
ਧੰਨ ਧੰਨਵਾਦ ਜੀ ਮਹਾਰਾਜ ਨੇ ਬਾਂਹ ਫੜੀ ਸਾਡੀ। ਇਹ ਕੱਚੇ ਘਰ ਹੜ੍ਹਾਂ ਨੇ ਢਾਏ ਆ, ਆਖਾਂ ਮਹਾਰਾਜ ਜਿੱਦਾਂ ਕੱਚੇ ਘਰ ਖੜੇ ਨਹੀਂ, ਇਹ ਤੁਹਾਨੂੰ ਦੇ ਜਾ, ਜਿੱਦਾਂ ਖੜੇ ਉਦਾਂ ਹੀ ਦੇ ਜਾ। ਤੇ ਮਹਾਰਾਜ ਨੇ ਬਾਂਹ ਸੁਣ ਸੁਣ ਲਈ, ਉਹਨਾਂ ਤੇ ਬਾਂਹ ਫੜ ਲਈ ਆ। ਅੱਗੋਂ ਸਾਡੇ ਛੋਟੇ ਵੀਰ ਜੀ ਦੱਸਣਗੇ ਕੀ ਹੋਇਆ, ਦੱਸ ਦਿਓ।
ਇਹ ਇਹ ਉਪਰਾਲਾ, ਇਹ ਇਹ ਸੇਵਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮਹਾਰਾਜ ਕਰਾਉਣ ਵਾਲਾ ਜੀ ਸੇਵਾ, ਮੈਨੂੰ ਲੱਗਦਾ ਸੇਵਾ ਦੇ ਵਿੱਚ ਕਦੇ ਇਹ ਗੱਲ ਨਹੀਂ ਆਉਣੀ ਚਾਹੀਦੀ ਹੈ ਨਾ ਵੀ ਜਿਵੇਂ ਮੈਨੂੰ ਆਪਣਾ ਬਾਕੀ ਸਾਰਿਆਂ ਦਾ ਤਰੀਕਾਕਾਰ ਹੁੰਦਾ ਚਲੋ ਕਰਨ ਦਾ, ਜੋ ਵੀ ਜਿਹੜੇ ਤਰੀਕੇ ਨਾਲ ਕਰ ਰਿਹਾ ਬਹੁਤ ਵਧੀਆ, ਪਰ ਮੈਨੂੰ ਇਹ ਲੱਗਦਾ ਹੁੰਦਾ ਵੀ ਅੱਜ ਤਸਵੀਰਾਂ ਦੱਸ ਰਹੀਆਂ ਨੇ, ਅੱਜ ਸਾਰਾ ਕੁਝ ਪਤਾ ਲੱਗ ਰਿਹਾ, ਅੱਜ ਇਹਨਾਂ ਦੀ ਖੁਸ਼ੀ ਦੱਸ ਰਹੀ ਆ ਵੀ ਕਿੰਨੀ ਖੁਸ਼ੀ ਆ ਨਾ। ਪਹਿਲਾਂ ਅਸੀਂ ਜਦੋਂ ਕੋਈ ਚੀਜ਼ ਕਲੇਮ ਕਰਦੇ ਹਾਂ, ਅਸੀਂ ਆਹ ਬਣਾ ਦਾਂਗੇ, ਅਸੀਂ ਉਹ ਕਰ ਦਾਂਗੇ, ਬੰਦੇ ਦੇ ਹੱਥ ਕੁਝ ਵੀ ਨਹੀਂ ਹੈਗਾ ਕਰਨ ਨੂੰ ਨਾ। ਮਹਾਰਾਜ ਆਪ ਕਰਾਉਣ ਵਾਲਾ, ਉਹੀ ਹੱਥ ਫੜ ਕੇ ਕਰਾਵੇ ਹਨਾ। ਸੋ ਮਹਾਰਾਜ ਨੇ ਕਰਵਾਇਆ, ਅੱਜ ਕਲਗੀਧਰ ਟਰਸਟ ਵੱਲੋਂ ਇਹ ਉਪਰਾਲਾ ਕੀਤਾ ਗਿਆ ਨਾ, ਤੇ ਇਸ ਟਰਸਟ ਨਾਲ ਰਲ ਕੇ ਅਸੀਂ ਵੀ ਕੁਝ ਕਰ ਲਏ ਨੇ ਜੀ ਨਾ ਸੇਵਾ ਵਾਸਤੇ ਨਾ, ਤੇ ਟੀਮ Harf Cheema ਨੇ।
ਮੇਰਾ ਮੇਰਾ ਸਵਾਲ ਉਹੀ ਸੀ ਭਾਜੀ, ਖੁਸ਼ੀ ਕਿੰਨੀ ਕੁ ਮਿਲਦੀ ਮਨ ਨੂੰ, ਤਸੱਲੀ ਕਿੰਨੀ ਕੁ ਹੁੰਦੀ ਜਦੋਂ, ਹਾਲਾਂਕਿ ਸਾਡਾ ਇਹ ਕੁਰਬਾਨੀਆਂ ਭਰਿਆ ਇਤਿਹਾਸ ਹੈ ਸਿੱਖ ਕੌਮ ਦਾ, ਪੰਜਾਬ ਦਾ, ਗੁਰੂ ਸਾਹਿਬ ਦਾ ਇੱਕ ਵੀਹ ਰੁਪਏ ਦਾ ਲੰਗਰ ਸੀ ਜਿਹੜਾ ਹਲੇ ਤੱਕ ਜਾਰੀ ਹੈ।
ਤੇ ਹਾਂਜੀ ਹਾਂਜੀ ਨਹੀਂ, ਖੁਸ਼ੀ ਦੇਖੋ, ਜੇ ਅਸੀਂ ਮਤਲਬ ਇਸ ਚੀਜ਼ ਤੇ ਡਿਪੈਂਡ ਹੋਣ ਲੱਗ ਗਏ ਨਾ ਵੀ ਅਸੀਂ ਕਿਸੇ ਦੀ ਹੈਲਪ ਕਰਕੇ ਖੁਸ਼ ਹੋਣਾ, ਇਹਦੇ ਵਿੱਚੋਂ ਖੁਸ਼ੀ ਲੱਭਣੀ ਆ ਨਾ, ਉਹ ਜਿਵੇਂ ਪਿੱਛੇ ਜੇ ਕੋਈ ਸਮਾਜ ਸੇਵੀ ਸੀਗਾ, ਉਹ ਕਹੀ ਜਾਂਦਾ ਸੀਗਾ, ਕਹਿੰਦਾ ਸਾਨੂੰ ਮਜ਼ਾ ਆ ਰਿਹਾ ਸੇਵਾ ਕਰਕੇ। ਮੈਨੂੰ ਲੱਗਦਾ ਸੇਵਾ ਕਰਕੇ ਮਜ਼ਾ ਨਹੀਂ ਆਉਂਦਾ ਹੁੰਦਾ, ਸੇਵਾ ਮਹਾਰਾਜ ਆਪ ਹੀ ਕਰਾਉਂਦਾ। ਪਹਿਲਾਂ ਉਹ ਤੁਹਾਨੂੰ ਇੰਨੇ ਜੋਗੇ ਕਰਦਾ ਵੀ ਤੁਸੀਂ ਸੇਵਾ, ਹਾਂ ਵੀ ਫਿਰ ਪਹਿਲਾਂ ਉਹ ਇੰਨੇ ਜੋਗੇ ਕਰਦਾ ਤੁਹਾਨੂੰ ਵੀ ਤੁਸੀਂ ਸੇਵਾ ਕਰ ਸਕੋ, ਉਦੋਂ ਬਾਅਦ ਤੁਸੀਂ ਸੇਵਾ ਕਰਦੇ ਹੋ।
ਉਹ ਉਹਦੀ ਬਖਸ਼ਿਸ਼ ਹੀ ਹੈ ਕਿ ਸੇਵਾ ਦਾ ਮੌਕਾ ਮਿਲਿਆ।
ਤੁਹਾਡੀ ਆਪਦੀ ਔਕਾਤ ਹੀ ਕੋਈ ਨਹੀਂ ਬਾਈ, ਇਸ ਧਰਤੀ ਤੇ ਤੁਹਾਡਾ ਵਜੂਦ ਹੀ ਨਹੀਂ, ਕੱਲ੍ਹ ਦਾ ਪਤਾ ਨਹੀਂ ਤੁਹਾਨੂੰ, ਅਗਲੇ ਸਾਹ ਦਾ ਨਹੀਂ ਪਤਾ ਹੈਗਾ, ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਮੈਂ ਆਹ ਕਰੂੰਗਾ, ਮੈਂ ਉਹ ਕਰੂੰਗਾ? ਤੁਸੀਂ ਕੁਛ ਨਹੀਂ ਕਰ ਰਹੇ, ਮਹਾਰਾਜ ਆਪ ਕਰਾ ਰਹੇ ਨੇ, ਤੇ ਮਹਾਰਾਜ ਐਂ ਸੇਵਾ ਲੈਂਦੇ ਰਹਿਣ ਬਸ।
ਡੇ ਵਨ ਤੋਂ ਅਸੀਂ ਵੇਖ ਰਹੇ ਹਾਂ ਕਿ ਸਿੱਖ ਕੌਮ ਦੀਆਂ ਨੁਮਾਇੰਦਾ ਜਥੇਬੰਦੀਆਂ, ਕਾਰ ਸੇਵਾ ਸੰਪਰਦਾਵਾਂ, ਸੰਤ ਮਹਾਂਪੁਰਸ਼, ਸਮਾਜ ਸੇਵੀ ਸੰਸਥਾਵਾਂ ਨੇ ਬਹੁਤ ਵੱਧ ਚੜ੍ਹ ਕੇ ਯੋਗਦਾਨ ਪਾਇਆ ਹੈ ਪੰਜਾਬ ਨੂੰ ਆਪਣੇ ਪੈਰੀ ਖੜਾ ਕਰਨ ਦੇ।
ਬਿਲਕੁਲ ਬਾਈ ਬਿਲਕੁਲ, ਮੈਨੂੰ ਲੱਗਦਾ ਵੀ ਸਾਰੀਆਂ ਜਥੇਬੰਦੀਆਂ, ਸਾਰੀਆਂ ਜਿੰਨੀਆਂ ਵੀ ਐਨ ਜੀ ਓ, ਸਮਾਜ ਸੇਵੀ, ਕਲਾਕਾਰ ਜਿਹੜੇ ਵੀ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਨੇ, ਬਹੁਤ ਵਧੀਆ ਯਾਰ। ਮੈਨੂੰ ਲੱਗਦਾ ਵੀ ਸਾਰਿਆਂ ਦੀ ਸ਼ਲਾਘਾ ਕਰਨੀ ਚਾਹੀਦੀ ਆ। ਇੱਕ ਹੋਰ ਗੱਲ ਆ, ਜਦੋਂ ਕੱਲ੍ਹ ਨੂੰ ਕੋਈ ਉੱਨੀ ਇੱਕੀ ਗੱਲ ਹੁੰਦੀ ਆ, ਮਾੜੀ ਮੋਟੀ ਗੱਲ ਵੀ ਹੈ ਨਾ, ਪਿੱਛੇ ਪੈ ਜਾਂਦੇ ਨੇ ਲੋਕ ਕਲਾਕਾਰਾਂ ਦੇ ਹੈ ਨਾ, ਬਹੁਤ ਈਜ਼ੀ ਟਾਰਗੇਟ ਹੁੰਦੇ ਨੇ। ਪਰ ਉਦੋਂ ਵੀ ਸੋਚਣਾ ਚਾਹੀਦਾ ਵੀ ਨਹੀਂ ਯਾਰ, ਜਦੋਂ ਦੁੱਖ ਦੀ ਘੜੀ ਹੁੰਦੀ ਆ ਤੁਹਾਡੇ ਨਾਲ ਖੜ੍ਹਦੇ ਨੇ ਇਹ ਲੋਕ ਹੈ ਨਾ, ਤੁਹਾਡੇ ਆਪਣੇ ਲੋਕ ਨੇ, ਕਿਉਂਕਿ ਪੰਜਾਬ ਤੇ ਗਾਉਣ ਵਾਲੇ ਲੋਕ ਆ ਅਸੀਂ, ਪੰਜਾਬ ਦੀਆਂ ਗਲੀਆਂ 'ਚੋਂ ਸਾਡੇ ਗੀਤ ਨਿਕਲੇ ਨੇ ਨਾ। ਸੋ ਮੈਨੂੰ ਲੱਗਦਾ ਵੀ ਬਹੁਤ ਜ਼ਰੂਰੀ ਆ ਵੀ ਅੱਜ ਜਿਹੜੇ ਲੋਕ ਤੁਹਾਡੇ ਨਾਲ ਖੜ੍ਹੇ ਨੇ ਉਹ ਤੁਹਾਡੇ ਆਪਣੇ ਲੋਕ ਨੇ, ਇਸ ਚੀਜ਼ ਦੀ ਪਛਾਣ ਕਰਨੀ।
ਅਨੇਕਾਂ ਗਾਇਕਾਂ ਕਲਾਕਾਰਾਂ ਨੇ ਪੰਜਾਬੀ ਹੋਣ ਦਾ ਸਬੂਤ ਦਿੱਤਾ, ਪੰਜਾਬ ਨਾਲ ਪਿਆਰ ਦਾ ਸਬੂਤ ਦਿੱਤਾ ਹੈ।
ਬਿਲਕੁਲ ਬਾਈ, ਹਾਂ ਹੈ ਹੀ ਪੰਜਾਬੀ ਆ ਬਾਈ ਯਾਰ, ਇੱਥੇ ਜੰਮੇ ਆ, ਇੱਥੇ ਖੇਡੇ ਆ। ਸੋ ਮਹਾਰਾਜ ਦੀ ਕਿਰਪਾ ਹੋਈ ਆ, ਕਲਾਕਾਰ ਬਣ ਗਏ। ਅੱਜ ਮਹਾਰਾਜ ਨੇ ਇੰਨੇ ਜੋਗੇ ਕਰਤੇ ਵੀ ਕਲਾਕਾਰ ਬਣ ਕੇ ਲੋਕਾਂ ਨਾਲ ਖੜ੍ਹ ਸਕਦੇ ਆ, ਤੇ ਫਿਰ ਖੜ੍ਹਨਾ ਚਾਹੀਦਾ।
ਇੱਕ ਸਵਾਲ ਮੈਂ ਭਾਜੀ ਚੀਮਾ ਸਾਹਿਬ ਪਹਿਲਾਂ ਵੀ ਕੀਤਾ ਸੀ ਕਿ ਪੰਜਾਬੀ ਜਾਂ ਸਿੱਖ ਉਹ ਕੌਮ ਹੈ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ, ਦੇਸ਼ ਦੀ ਰਾਖੀ ਲਈ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਜੰਗ ਵਰਗੇ ਹਾਲਾਤ ਬਣੇ ਤਾਂ ਸਭ ਤੋਂ ਅੱਗੇ ਸੀਨਾ ਹਿੱਕ ਤਾਣ ਕੇ ਖੜੇ ਹੈ, ਪਰ ਕਿਤੇ ਨਾ ਕਿਤੇ ਸਰਕਾਰਾਂ ਨੇ ਪੰਜਾਬ ਦਾ, ਪੰਜਾਬੀਆਂ ਦਾ, ਸਿੱਖ ਕੌਮ ਦਾ ਉਹ ਇਤਿਹਾਸ ਅਣਡਿੱਠਿਆ ਕੀਤਾ, ਅਣਗੌਲਿਆ ਕੀਤਾ। ਜੇ ਪੰਜਾਬੀ ਮਦਦ ਲਈ ਅੱਗੇ ਨਾ ਆਉਂਦੇ ਤਾਂ ਹਾਲਾਤ ਬਹੁਤ ਮਾੜੇ ਹੋਣੇ ਸੀ।
ਬਿਲਕੁਲ ਜੀ, ਚਾਹੇ ਸੈਂਟਰ ਸਰਕਾਰ ਆ, ਦੇਖੋ ਹਮੇਸ਼ਾ ਜਿਹੜਾ ਵਤੀਰਾ ਸਾਡੇ ਵੱਲ ਤਾਂ ਮਾੜਾ ਹੀ ਹੁੰਦਾ ਨਾ ਉਹਨਾਂ ਦਾ, ਪੰਜਾਬ ਵੱਲ ਹਮੇਸ਼ਾ ਹੀ ਮਾੜਾ ਵਤੀਰਾ ਰਿਹਾ ਨਾ। ਤੇ ਹੁਣ ਜਿਹੜੀ ਸਾਡੀ ਆਪਣੀ ਸਰਕਾਰ ਆ ਉਹ ਤੋਂ ਵੀ ਬਥੇਰੇ ਲਾਂਭੇ ਨੇ ਲੋਕਾਂ ਨੂੰ ਹਨਾ। ਸੋ ਮੈਨੂੰ ਲੱਗਦਾ ਵੀ ਇਹ ਆ ਵੀ ਨਹੀਂ ਜੋ ਕਿਹਾ ਸੀ ਉਹਨਾਂ ਨੇ ਉਹਦੇ ਉੱਤੇ ਪੂਰੀਆਂ ਉਤਰੀਆਂ ਨਾ ਸਰਕਾਰਾਂ, ਤੇ ਲੋਕ ਹੀ ਲੋਕਾਂ ਨਾਲ ਖੜੇ ਨੇ।
ਪਰ ਇਹ ਇਹ ਗੱਲ ਹੈ ਕਿ ਪੰਜਾਬੀ ਛਾ ਗਏ ਹੋਏ।
ਪੰਜਾਬੀ ਤਾਂ ਯਾਰ ਛਾਈ ਹੋਏ ਨੇ ਬਾਈ ਯਾਰ, ਤੁਹਾਨੂੰ ਪਤਾ ਹੀ ਆ, ਕਿਤੇ ਹੋਰ ਮੁਸੀਬਤ ਹੁੰਦੀ ਆ ਅਸੀਂ ਤਾਂ ਉੱਥੇ ਵੀ ਪਹੁੰਚ ਜਾਂਦੇ ਆ। ਇਹ ਤਾਂ ਸਾਡੇ ਆਪਦੇ ਘਰ ਚ ਅੱਗ ਲੱਗੀ ਆ, ਇੱਥੇ ਤਾਂ ਅਸੀਂ ਖੜਨਾ ਹੀ ਸੀਗਾ।
Thank Harf Cheema ਮਕਬੂਲ ਗਾਇਕ ਜਿਹੜੇ ਉਚੇਚੇ ਤੌਰ ਤੇ ਪਹੁੰਚ ਕੇ ਹੜ੍ਹ ਪੀੜਤਾਂ ਦੀ ਸਾਰ ਲੈ ਰਹੇ ਹੈ, ਵੱਖ-ਵੱਖ ਪਿੰਡਾਂ ਦੇ ਵਿੱਚ ਲੋੜਵੰਦਾਂ ਦੇ ਘਰ ਬਣਾਉਣ ਦੀ ਸੇਵਾ ਦੇ ਵਿੱਚ ਹਿੱਸਾ ਪਾਇਆ ਹੈ ਔਰ ਨਾਲ ਹੀ ਉਹਨਾਂ ਤਮਾਮ ਸਿੱਖ ਜਥੇਬੰਦੀਆਂ, ਕਾਰ ਸੇਵਾ ਸੰਪਰਦਾਵਾਂ, ਸਮਾਜ ਸੇਵੀ ਸੰਸਥਾਵਾਂ, ਗਾਇਕਾਂ, ਕਲਾਕਾਰਾਂ ਦਾ ਧੰਨਵਾਦ ਕੀਤਾ ਹੈ, ਉਹਨਾਂ ਦੇ ਸੇਵਾ ਕਾਰਜਾਂ ਦੀ ਸ਼ਲਾਘਾ ਕੀਤੀ ਹੈ।
ਹਾਂਜੀ, ਧੰਨਵਾਦ।
ਪਰ ਜੋ ਸੰਤੁਸ਼ਟੀ ਇਸ ਸੇਵਾ ਦੇ ਨਾਲ ਮਿਲਦੀ, ਉਸ ਨੂੰ ਸ਼ਬਦਾਂ 'ਚ ਬਿਆਨ ਕਰਨਾ ਮੁਮਕਿਨ ਨਹੀਂ। ਸਰਕਾਰਾਂ ਤੇ ਜ਼ਰੂਰ ਤੰਜ ਕੱਸਿਆ ਹੈ ਕਿ ਸਰਕਾਰਾਂ ਨੇ ਆਪਣੀ ਬਣਦੀ ਜ਼ਿੰਮੇਵਾਰੀ ਪੂਰੀ ਨਹੀਂ ਕੀਤੀ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਮੁਜ਼ੱਫਰਪੁਰ।